ਹਾਂਜੀ ਖਾੜਕੂ ਸੰਘਰਸ਼ ਦੀ ਸਾਖੀ ਦੀ ਅਗਲੀ ਸਾਖੀ ਹੈ ਜੀ ਦਿੱਲੀ ਦੀ ਜੰਗ ਜੋ ਬੀਬੀ ਇਹ ਸਨ 1988 ਦੀਆਂ ਗਰਮੀਆਂ ਦੀ ਗੱਲ ਹੈ ਮੇਰੇ ਨਾਲ ਬਾਬਾ ਸੁਰਿੰਦਰ ਸਿੰਘ ਫਾਊਂਡੇਸ਼ਨ ਅਤੇ ਲਿਬਰੇਸ਼ਨ ਨਾਲ ਸਾਂਝੇ ਵਿਚਰਦੇ ਸੀ ਗੁਮਨਾਮ ਸਿੰਘ ਨਿੱਕਾ ਬਾਬਾ ਕੇਐਲਐਫ ਤੇ ਅਵਤਾਰ ਸਿੰਘ ਦਾਊ ਮਾਜਰਾ ਸਨ ਅਸੀਂ ਲੁਧਿਆਣੇ ਤੋਂ ਚੰਡੀਗੜ੍ਹ ਜਾ ਰਹੇ ਸੀ ਤੇ ਰਾਹ ਵਿੱਚ ਚਾਹ ਪੀਣ ਲਈ ਰੁਕ ਗਏ ਕਿਉਂਕਿ ਇਸ ਸਟਾਪ 'ਤੇ ਬਾਬਾ ਸੁਰਿੰਦਰ ਸਿੰਘ ਤੇ ਗੁਰਨਾਮ ਸਿੰਘ ਨੇ ਕਿਸੇ ਨੂੰ ਮਿਲਣਾ ਸੀ ਮੈਂ ਟਰੱਕ ਵਿੱਚ ਬੈਠਾ ਰਿਹਾ ਜਦਕਿ ਬਾਬਾ ਤੇ ਗੁਰਨਾਮ ਸਿੰਘ ਬਾਹਰ ਬੈਠ ਕੇ ਚਾਹ ਪੀਣ ਲੱਗ ਪਏ ਕੁਝ ਮਿੰਟਾਂ ਬਾਅਦ ਉਹਨਾਂ ਨੂੰ ਉਹ ਸਿੰਘ ਸਕੂਟਰ 'ਤੇ ਮਿਲਣ ਆ ਗਿਆ ਉਸ ਨਾਲ ਇੱਕ 30 ਸਾਲ ਦੀ ਪਤਲੇ ਜਿਹੇ ਸਰੀਰ ਦਰਮਿਆਨੇ ਕੱਦ ਹਾਮਲੇ ਰੰਗ ਦੀ ਬੀਬੀ ਸੀ ਉਸ ਨਾਲ ਤਿੰਨ ਚਾਰ ਸਾਲ ਦਾ ਬੱਚਾ ਸੀ ਉਸਨੇ ਇੱਕ ਬੈਗ ਚੁੱਕਿਆ ਹੋਇਆ ਸੀ ਅੱਧਾ ਘੰਟਾ ਉਨ੍ਹਾਂ ਗੱਲਬਾਤ ਕੀਤੀ ਤੇ ਫਿਰ ਉਹ ਚਲੇ ਗਏ ਅਸੀਂ ਵੀ ਚੰਡੀਗੜ੍ਹ ਵੱਲ ਨੂੰ ਤੁਰ ਪਏ ਤੇ ਦੋਵੇਂ ਬਾਬਿਆਂ ਨੇ ਰਾਹ ਵੀ ਦੱਸਿਆ ਕਿ ਫਿਰੋਜ਼ਪੁਰ ਵੱਲ ਦਾ ਪਗੌੜਾ ਸਿੰਘ ਹੈ ਇਹ ਚੰਗਾ ਬੰਦਾ ਹੈ ਇਹਨਾਂ ਨੇ ਇੱਕ ਛੋਟੀ ਜਿਹੀ ਜਥੇਬੰਦੀ ਬਣਾਈ ਹੈ ਇਹ ਆਜ਼ਾਦ ਤੌਰ ਤੇ ਕੰਮ ਕਰਦੇ ਹਨ ਬੀਬੀ ਬੜੀ ਕਮਾਲ ਦੀ ਔਰਤ ਹੈ ਇਸ ਨੇ ਬਹੁਤ ਕੰਮ ਸਿਰੇ ਚੜਾਏ ਹਨ ਪੋਲਸ ਅਤੇ ਖੂਬੀਆਂ ਮਹਿਕ ਵਿੱਚ ਦੀ ਬਹੁਤ ਭਾਲ ਵਿੱਚ ਹਨ ਇਸ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਇਨਾ ਹੀ ਪਤਾ ਹੈ ਕਿ ਇਸ ਨਾਲ ਇੱਕ ਬੱਚਾ ਹੈ ਸਰੀਰ ਪਤਲਾ ਤੇ ਰੰਗ ਥਾਂਵਲਾ ਇਸ ਬੀਬੀ ਦਾ ਮਾਝੇ ਦੇ ਕੁਝ ਸਿੰਘਾਂ ਨਾਲ ਵੀ ਰابطਾ ਹੈ ਕੁਝ ਸਮਾਂ ਇਹ ਮਾਝੇ ਵਿੱਚ ਰਹਿੰਦੀ ਹੈ ਤੇ ਕੁਝ ਸਮਾਂ ਮਾਲਵੇ ਵਿੱਚ ਇਨਾ ਸਿੰਘਾਂ ਦੀਆਂ 18 ਤੇ ਫਰੀਦਕੋਟ ਕੋਲ ਇੱਕ ਸਾਂਝੀ ਠਾਰ ਤੇ ਵੀ ਇਹ ਆਪਣਾ ਕੁਝ ਸਮਾਂ ਕੱਟ ਲੈਂਦੀ ਹੈ ਤੇ ਬਾਬਾ ਸੁਰਿੰਦਰ ਸਿੰਘ ਜੀ ਹੋਰੀ ਉੱਥੇ ਹੀ ਇਸ ਨੂੰ ਮਿਲੇ ਸਨ ਇਸ ਦਾ ਕਿਸੇ ਜਥੇਬੰਦੀ ਨਾਲ ਕੋਈ ਸੰਬੰਧ ਨਹੀਂ ਹੈ ਇਸ ਕਿਸੇ ਵੀ ਮਦਦ ਇਹ ਕਿਸੇ ਦੀ ਵੀ ਮਦਦ ਕਰ ਦਿੰਦੀ ਹੈ ਜੋ ਸਰਕਾਰ ਖਿਲਾਫ ਜੂਝ ਰਿਹਾ ਹੈ ਨਵੰਬਰ 84 ਤੇ ਦਿੱਲੀ ਕਤਲੇਆਮ ਸਮੇਂ ਇਹਦਾ ਸਾਰਾ ਪਰਿਵਾਰ ਮਾਰ ਦਿੱਤਾ ਗਿਆ ਸਾਰਿਆਂ ਨੂੰ ਘਰ ਵਿੱਚ ਹੀ ਸਾੜ ਦਿੱਤਾ ਸੀ ਇਹ ਆਪਣੇ ਬੱਚੇ ਨਾਲ ਉਸ ਵਕਤ ਕਿਤੇ ਬਾਹਰ ਗਈ ਹੋਈ ਸੀ ਜਦੋਂ ਕੁਝ ਦਿਨਾਂ ਬਾਅਦ ਪਰਤੀ ਤਾਂ ਉਹਦਾ ਘਰ ਸ਼ਮਸ਼ਾਨ ਦਾ ਰੂਪ ਧਾਰ ਚੁੱਕਿਆ ਸੀ ਇਹ ਮਿਹਨਤ ਮਜ਼ਦੂਰੀ ਕਰਨ ਵਾਲੇ ਗਰੀਬ ਸਿੱਖਾਂ ਦਾ ਘਰ ਸੀ ਸ਼ਾਇਦ ਇਹ ਸਿਲੀਕਰ ਸਿੱਖ ਸਨ ਜੋ ਦਿੱਲੀ ਵਿੱਚ ਵਸ ਗਏ ਤੇ ਛੋਟੇ-ਮੋਟੇ ਕੰਮ ਕਰਦੇ ਸਨ ਕਾਤਲਪੀੜ ਨੇ ਇਸ ਦੇ ਪਤੀ ਸੱਸ ਸਹੁਰਾ ਤੇ ਪਰਿਵਾਰ ਦੇ 7-8 ਹੋਰ ਜੀਆਂ ਨੂੰ ਘਰ ਵਿੱਚ ਹੀ ਕਤਲ ਕੀਤਾ ਤੇ ਫਿਰ ਸਭ ਨੂੰ ਇਕੱਠਿਆਂ ਕਰਕੇ ਅੱਗ ਲਾ ਦਿੱਤੀ ਜਦੋਂ ਇਹ ਆਤਸ ਵਾਪਸ ਆਈ ਤਾਂ ਉੱਥੇ ਕੁਝ ਹੱਡੀਆਂ ਤੇ ਸੜਾਂਦ ਮਾਰਦਾ ਕੁਝ ਅੱਧ ਸੜਿਆ ਮਾਸ ਬਚਿਆ ਹੋਇਆ ਸੀ ਇਹ ਦਰਦ ਦੇ ਦੁੱਖ ਨਾਲ बेहोश ਹੋ ਕੇ ਡਿੱਗ ਗਈ ਲੋਕਾਂ ਨੇ ਇਸ ਨੂੰ ਹੋਸ਼ ਵਿੱਚ ਲਿਆਂਦਾ ਤੇ ਇਹਨਾਂ ਨੇ ਲੱਕੜਾਂ ਲਿਆ ਕਿ ਇਥੇ ਬੱਚੇ ਹੋਏ ਸਰੀਰ ਦੇ ਹਿੱਸਿਆਂ ਦਾ ਦੁਬਾਰਾ ਸਸਕਾਰ ਕੀਤਾ ਫਿਰ ਲੋਕਾਂ ਨੇ ਇਹਨੂੰ ਕਿਸੇ ਕੈਂਪ ਵਿੱਚ ਛੱਡ ਦਿੱਤਾ ਤੇ ਜਿੱਥੇ ਕੁਝ ਮਹੀਨੇ ਰਹੀ ਹਰ ਕੋਈ ਦੁਖੀ ਸੀ ਤੇ ਹਰ ਇੱਕ ਨੇ ਬਹੁਤ ਕੁਝ ਗਵਾਇਆ ਤੇ ਅੱਖੀਂ ਦੇਖਿਆ ਸੀ ਸਭ ਸਾਂਝੇ ਰੂਪ ਵਿੱਚ ਹੀ ਦੁੱਖ ਹੰਢਾ ਰਹੇ ਸਨ ਲੋਕ ਆ ਕੇ ਹਮਦਰਦੀ ਕਰਦੇ ਸਨ ਅਤੇ ਮਦਦ ਕਰਦੇ ਸਨ ਕੁਝ ਦਿਨਾਂ ਬਾਅਦ ਇਹ ਉਸ ਗਹਿਰੇ ਸਦਮੇ ਵਿੱਚੋਂ ਬਾਹਰ ਨਿਕਲੀ ਤੇ ਆਪਣੇ ਆਲੇ ਦੁਆਲੇ ਨੂੰ ਸਮਝਣ ਲੱਗੀ ਉੱਥੇ ਸਵੇਰੇ ਸ਼ਾਮ ਸਾਂਝੇ ਰੂਪ ਵਿੱਚ ਪਾਠ ਹੁੰਦਾ ਸੀ ਪਹਿਲਾਂ ਇਹਨੇ ਕਦੀ ਪਾਠ ਨਹੀਂ ਸੀ ਕੀਤਾ ਇਸ ਨੂੰ ਪਾਠ ਵੀ ਹਿੰਦੀ ਵਿੱਚ ਹੀ ਪੜਨਾ ਆਉਂਦਾ ਸੀ ਇਹ ਹਿੰਦੀ ਵਿੱਚ ਮਿਲੇ ਜੁਲੇ ਪੰਜਾਬੀ ਸ਼ਬਦ ਬੋਲਦੀ ਸੀ ਹੁਣ ਇਹ ਪਾਠ ਤੇ ਕੀਰਤਨ ਸੁਣਨ ਲੱਗ ਪਈ ਇੱਥੇ ਇਸ ਨੂੰ ਆਰਾਮ ਤੇ ਤਰਵਾਸ ਮਿਲਦਾ ਸੀ ਕਿਸੇ ਨੇ ਇਹਨੂੰ ਹਿੰਦੀ ਵਾਲਾ ਗੁਟਕਾ ਸਾਹਿਬ ਲਿਆ ਦਿੱਤਾ ਜੋ ਹੁਣ ਵੀ ਸਦਾ ਆਪਣੇ ਨਾਲ ਝੋਲੇ ਵਿੱਚ ਰੱਖਦੀ ਹੈ ਗੁਰਬਾਣੀ ਨੇ ਇਸ ਨੂੰ ਨਵਾਂ ਜੀਵਨ ਦੇ ਦਿੱਤਾ ਇਹ ਆਪਣਾ ਤੇ ਆਪਣੇ ਬੱਚੇ ਦਾ ਮੁੜ ਖਿਆਲ ਰੱਖਣ ਲੱਗ ਪਈ ਲੋਕਾਂ ਨੇ ਬਹੁਤ ਮਦਦ ਕੀਤੀ ਦੂਰ ਦੇ ਰਿਸ਼ਤੇਦਾਰ ਵੀ ਆ ਮਿਲੇ ਤੇ ਉਹਨਾਂ ਨੇ ਜੀਵਨ ਵਿੱਚ ਅੱਗੇ ਤੁਰਨ ਦੀ ਗੱਲ ਕੀਤੀ ਪਿਛਲਾ ਭਲਾਉਣ ਬਾਰੇ ਵੀ ਕਿਹਾ ਕੁਝ ਸਮਾਂ ਹੈ ਆਪਣੇ ਰਿਸ਼ਤੇਦਾਰਾਂ ਕੋਲ ਵੀ ਚਲੀ ਗਈ ਪਰ ਉੱਥੇ ਦਾ ਮਨ ਨਹੀਂ ਠਹਿਰਿਆ ਕਿਉਂਕਿ ਉਹ ਬਹੁਤ ਡਰੇ ਹੋਏ ਸਨ ਤੇ ਸਾਰਾ ਕੁਝ ਭੁੱਲ ਜਾਣ ਲਈ ਕਹਿ ਰਹੇ ਸਨ ਆਪਣੇ ਪਤੀ ਦਾ ਅੱਧ ਸੜਿਆ ਸਰੀਰ ਨਹੀਂ ਭੁਲਾ ਸਕੀ ਸੀ ਅਤੇ ਇਸ ਨੂੰ ਕੋਈ ਡਰ ਆ ਰਿਹਾ ਸੀ ਮੌਤ ਦੇ ਭਿਆਨਕ ਰੂਪ ਨਾਲ ਇਹ ਹੈ ਇੱਕ ਸਾਰ ਹੋ ਗਈ ਸੀ ਹੁਣ ਮੌਤ ਇਸ ਨੂੰ ਕੁਝ ਨਹੀਂ ਸੀ ਕਹਿੰਦੀ ਬਲਕਿ ਇਸ ਨੂੰ ਲੱਗਦਾ ਸੀ ਕਿ ਮੌਤ ਇਸ ਦੇ ਨਾਲ ਹੀ ਰਹਿਣ ਲੱਗ ਪਈ ਇਹ ਉੱਥੋਂ ਫਿਰ ਸ਼ਰਨਗਾਹ ਵਿੱਚ ਆ ਗਈ ਉੱਥੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕਿਸੇ ਪਿੰਡ ਦੀ ਪੰਚਾਇਤ ਨੇ ਇਸ ਦੇ ਸਮੇਤ ਕੁਝ ਹੋਰ ਲੋਕਾਂ ਨੂੰ ਆਪਣੇ ਪਿੰਡ ਲੈ ਆਂਦਾ ਉੱਥੇ ਇਹਨਾਂ ਦੇ ਰਹਿਣ ਦਾ ਪ੍ਰਬੰਧ ਕਰ ਦਿੱਤਾ ਮਾਜੇ ਦੇ ਪਿੰਡਾਂ ਦੀ ਖੁੱਲੀ ਹਵਾ ਵਿੱਚ ਇਸ ਨੂੰ ਚੰਗਾ ਲੱਗਿਆ ਤੇ ਲੋਕ ਵੀ ਬਹੁਤ ਚੰਗੇ ਲੱਗੇ ਜੋ ਸਦਾ ਖਿਆਲ ਰੱਖਦੇ ਸੀ ਪਿਆਰ ਅਤੇ ਇੱਜ਼ਤ ਦਿੰਦੇ ਸੀ ਇਸ ਨੂੰ ਲੱਗਿਆ ਕਿ ਹੁਣ ਇਹ ਆਪਣੇ ਲੋਕਾਂ ਵਿੱਚ ਆ ਗਈ ਹੈ ਇਸ ਦੀ ਜਗ੍ਹਾ ਇੱਥੇ ਹੀ ਹੈ ਇਸ ਨੂੰ ਪੰਥ ਨਾਲ ਪਿਆਰ ਪੈ ਗਿਆ ਜਿਹੜੀ ਗੱਲ ਉਸ ਨੂੰ ਸਭ ਤੋਂ ਚੰਗੀ ਲੱਗੀ ਉਹ ਸੀ ਕਿ ਇਹਨਾਂ ਲੋਕਾਂ ਵਿੱਚ ਡਰ ਨਹੀਂ ਹੈ ਬਲਕਿ ਸਰਕਾਰ ਵਿਰੁੱਧ ਜੂਝਣ ਦੀ ਤਮੰਨਾ ਹੈ ਇੱਥੇ ਆ ਕੇ ਇਸ ਨੂੰ ਸਮਝ ਲੱਗੀ ਕਿ ਹੁਣ ਉਸ ਦੇ ਜੀਵਨ ਦਾ ਅਸਲੀ ਮਤਲਬ ਦੁਸ਼ਮਣ ਨਾਲ ਜੂਝਣਾ ਹੈ ਉਸ ਨੂੰ ਮੋੜਵਾ ਜਵਾਬ ਦੇਣਾ ਹੈ ਤੇ ਉਸ ਨੂੰ ਮੌਤ ਦੇ ਸੰਮੁਖ ਕਰਨਾ ਹੈ ਜਿਸ ਨੇ ਉਸ ਦਾ ਘਰ ਪਰਿਵਾਰ ਖਾ ਲਿਆ ਇੱਥੇ ਪਿੰਡ ਵਿੱਚ ਹੀ ਇਸ ਨੂੰ ਕੁਝ ਖੜਕੂ ਸਿੰਘ ਮਿਲੇ ਤੇ ਉਹਨਾਂ ਨੂੰ ਇਸ ਦੀ ਕਹਾਣੀ ਨੇ ਬਹੁਤ ਪ੍ਰਭਾਵਿਤ ਕੀਤਾ ਇਸਨੇ ਦੋਸਮਣ ਖਿਲਾਫ ਕਾਰਵਾਈਆਂ ਵਿੱਚ ਸੇਵਾ ਵੀ ਦਿਖਾਇਸ਼ ਰੱਖੀ ਤੇ ਉਹਨਾਂ ਨੇ ਇਸ ਦੀ ਗੱਲ ਮੰਨ ਲਈ ਹੁਣ ਇਹ ਸਿੰਘਾਂ ਦੇ ਸ਼ਸਤਰ ਤੇ ਗੋਲੀ ਸਿੱਕਾ ਇੱਕ ਥਾਂ ਤੋਂ ਦੂਸਰੀ ਥਾਂ ਪਹੁੰਚਾਉਣ ਦਾ ਕੰਮ ਕਰਨ ਲੱਗੀ ਕਿਉਂਕਿ ਇਹਨੂੰ ਕੋਈ ਡਰ ਨਹੀਂ ਸੀ ਲੱਗਦਾ ਇਹ ਬੱਸਾਂ ਰੇਲਾ ਰੈਕਸ਼ਾ ਟੈਕਸੀਆਂ ਦਾ ਹੀ ਸਿੰਘਾਂ ਦਾ ਸਮਾਨ ਦੱਸੀ ਹੋਈ ਥਾਂ ਉੱਤੇ ਪਹੁੰਚਾ ਦਿੰਦੀ ਸੀ ਇਸ ਨੂੰ ਹਰ ਕੰਮ ਕਰਕੇ ਸਕੂਨ ਮਿਲਦਾ ਸੀ ਇਹਨੇ ਕੁਝ ਕੀਤਾ ਹੈ ਫੇਰ ਜੰਗ ਵਿੱਚ ਉਹਦਾ ਹਿੱਸਾ ਵਧਣ ਲੱਗਾ ਇੱਕ ਦਿਨ ਸ਼੍ਰੀ ਅਮਰੇਸਰ ਸਾਹਿਬ ਦੇ ਸੰਗਣੇ ਸ਼ਹਿਰੀ ਇਲਾਕੇ ਵਿੱਚ ਇਸਨੇ ਬੰਬ ਰੱਖਿਆ ਹੈ ਇਲਾਕਾ ਹਿੰਦੂ ਤਵੀ ਫਾਸੀਵਾਦੀ ਤਾੜੀਆਂ ਦਾ ਗੜ੍ਹ ਸੀ ਤਮਾਕਾ ਬਹੁਤ ਵੱਡਾ ਹੋਇਆ ਤੇ ਬਹੁਤ ਬੰਦੇ ਮਾਰੇ ਗਏ ਹੈ ਬੀਬੀ ਤਮਾਕੇ ਤੋਂ ਬਾਅਦ ਉੱਥੇ ਸਭ ਕੁਝ ਦੇਖਣ ਗਈ ਦੁਸ਼ਮਨ ਦੇ ਘੇਰੇ ਵਿੱਚ ਮੌਤ ਦਾ ਨਾਚ ਇਸ ਨੂੰ ਮੋੜਮੀ ਜੰਗ ਦੀ ਸ਼ੁਰੂਆਤ ਲੱਗਿਆ ਇਹਨੂੰ ਤਸੱਲੀ ਹੋਈ ਕਿ ਦੁਸ਼ਮਨ ਦੀ ਬਾਜੀ ਦੀ ਪਹਿਲੀ ਕਿਸ਼ਤ ਮੋੜੀ ਹੈ ਇਸ ਤੋਂ ਬਾਅਦ ਹੈ ਬੀਬੀ ਨੇ ਪੰਜਾਬ ਹਰਿਆਣਾ ਤੇ ਦਿੱਲੀ ਵਿੱਚ ਕਈ ਥਾਈ ਬੰਬ ਰੱਖੇ ਜਿਨ੍ਹਾਂ ਨੇ ਤਹਿਲਕਾ ਮਚਾ ਦਿੱਤਾ ਹੁਣ ਇਸ ਦੇ ਸਿੰਘਾਂ ਨੇ ਇਹ ਕਈ ਜਥਿਆਂ ਨਾਲ ਸੰਬੰਧ ਹੋ ਗਏ ਇਹਨੂੰ ਹਰ ਵੇਲੇ ਕੰਮ ਕਰਨ ਦੀ ਤਾਂਗ ਰਹਿੰਦੀ ਹੁਣ ਤੱਕ ਪੁਲਿਸ ਨੇ ਖੁਫੀਆ ਮਹਿਕਮਿਆਂ ਵਾਲਿਆਂ ਨੂੰ ਪਤਾ ਲਗਾ ਲੱਗ ਗਿਆ ਸੀ ਕਿ ਇਹੋ ਜਹੀ ਬੀਬੀ ਹੈ ਜਿਸ ਕੋਲ ਇੱਕ ਬੱਚਾ ਹੈ ਬਹੁਤੇ ਬੰਬ ਧਮਾਕਿਆਂ ਵਿੱਚ ਉਸਦਾ ਹੱਥ ਹੈ ਇਸ ਦੀ ਪੁਲਿਸ ਨਾਲੋਂ ਵੱਧ ਖੁਫੀਆ ਮਹਿਕਮਿਆਂ ਵੱਲੋਂ ਸਾਊਥਾਂ ਹੀ ਤਲਾਸ਼ ਹੋ ਰਹੀ ਸੀ ਅਵਤਾਰ ਸਿੰਘ ਦਾਊ ਮਾਜਰਾ ਨੇ ਕਿਹਾ ਕਿ ਆਪਾਂ ਇਸ ਬੀਬੀ ਨੂੰ ਸੁਰੱਖਿਅਤ ਕਰਨਾ ਚਾਹੀਦਾ ਹੈ ਖਾਸ ਕਰਕੇ ਇਸ ਦੇ ਬੱਚੇ ਨੂੰ ਬਾਬਾ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਸ ਨੇ ਬੀਬੀ ਨੂੰ ਇਹ ਸੁਝਾਅ ਦਿੱਤਾ ਕਿ ਅਸੀਂ ਤੁਹਾਡਾ ਪ੍ਰਬੰਧ ਕਰ ਸਕਦੇ ਹਾਂ ਉਸ ਨੂੰ ਉਸ ਨੂੰ ਇਹ ਗੱਲ ਚੰਗੀ ਲੱਗੀ ਤੇ ਜਥੇਦਾਰ ਗੁਰਜੰਟ ਸਿੰਘ ਨੇ ਉਸ ਬਾਰੇ ਫਿਕਰ ਕੀਤਾ ਪਰ ਉਸਨੇ ਕੋਈ ਮਦਦ ਪ੍ਰਵਾਨ ਨਹੀਂ ਕੀਤੀ ਸਗੋਂ ਉੱਪਰੋਂ ਇਹ ਕਿਹਾ ਕਿ ਮੇਰੇ ਲਈ ਕੋਈ ਸੇਵਾ ਹੋਵੇ ਤਾਂ ਹਾਜ਼ਰ ਹਾਂ ਹੁਣ ਉਹ ਕੰਮ ਅਤੇ ਖਤਰੇ ਬਿਨਾ ਜਿਉ ਨਹੀਂ ਸਕਦੀ ਸੀ ਉਹ ਆਪਣੇ ਕੋਲ ਹੋਰ ਕੋਈ ਸ਼ਸਤਰ ਨਹੀਂ ਸੀ ਰੱਖਦੀ ਪਰ ਇੱਕ ਹੱਥ ਬੋਲਾ ਸਦਾ ਆਪਣੇ ਕੋਲ ਰੱਖਦੀ ਸੀ ਉਸ ਦੇ ਝੋਲੇ ਵਿੱਚ ਇੱਕ ਪਾਸੇ ਉਹ ਹੈ ਹਿੰਦੀ ਵਾਲਾ ਗੁਟਕਾ ਸਾਹਿਬ ਅਤੇ ਦੂਜੇ ਪਾਸੇ ਹੱਥ ਬੋਲਾ ਹੁੰਦਾ ਸੀ ਉਹਦਾ ਜੰਗੀ ਸਮਾਨ ਸਾਈਨਾਈਡ ਦੀ ਪੁੜੀ ਅਤੇ ਇੱਕ ਹੱਥ ਗੋਲੇ ਸਨ ਪਤਾ ਨਹੀਂ ਸੁੱਤੇ ਸਿੱਧ ਜਾਂ ਕਿਸੇ ਕੋਲੋਂ ਸੁਣ ਕੇ ਉਹਨੇ ਧੰਨਾ ਸਿੰਘ ਬੱਬਰ ਅਕਾਲੀ ਵਾਂਗ ਹੱਥ ਗੋਲੇ ਨੂੰ ਪੱਕਾ ਸਾਥੀ ਬਣਾਇਆ ਹੋਇਆ ਸੀ ਉਹਦਾ ਮੰਨਣਾ ਸੀ ਕਿ ਜਦੋਂ ਉਹ ਫੜੀ ਗਈ ਤਾਂ ਫੜਨ ਵਾਲੇ ਹੀ ਉਸੇ ਨਾਲ ਹੀ ਉਡਾਉਣਗੇ ਬਹੁਤੀ ਵਾਰ ਧਮਾਕੇ ਵਾਲੀ ਥਾਂ ਦੇਖਣ ਜਾਇਆ ਕਰਦੀ ਸੀ ਧਮਾਕੇ ਕਾਰਵਾਈਆਂ ਤੇ ਜੋਖਮ ਉਠਾਉਣ ਉਹਦੇ ਜੀਵਨ ਦੇ ਚਾਲਕ ਬਣ ਗਏ ਸਨ ਕੁਝ ਦਿਨ ਇਹਨਾਂ ਤੋਂ ਬਿਨਾ ਬੀਤ ਜਾਣ ਤੇ ਉਸ ਨੂੰ ਅੱਜ ਵੀ ਜਿਹੀ ਲੱਗੀ ਜਾਂਦੀ ਸੀ ਉਹ ਹਮਲੇ ਕਰਨਾਂ ਤੇ ਮੌਤ ਦੇ ਜੋਖਮ ਨੂੰ ਉਡੀਕਦੀ ਰਹਿੰਦੀ ਸੀ ਜ਼ਿੰਦਗੀ ਵਿੱਚ ਉਸ ਦੇ ਕੋਈ ਹੋਰ ਚਾਅ ਨਹੀਂ ਸੀ ਰਹਿ ਗਏ ਹਾਂ ਉਹ ਆਪਣੇ ਬੱਚੇ ਕੋਲ ਬਿਠਾ ਕੇ ਪਾਠ ਕਰਦੀ ਸੀ ਜਾਂ ਗੁਰੂ ਘਰ ਵਿੱਚ ਜਾ ਕੇ ਕੀਰਤਨ ਸੁਣਦੀ ਸੀ ਖਾਣ ਦਾ ਪੀਣ ਦਾ ਪਹਿਨਾ ਪਹਿਨਣ ਦਾ ਜਾਂ ਦੁਨੀਆ ਦੇ ਕਿਸੇ ਹੋਰ ਚੀਜ਼ ਦਾ ਉਸ ਨੂੰ ਕੋਈ ਚਾਅ ਨਹੀਂ ਸੀ ਦੋਸਮਨ ਪ੍ਰਤੀ ਹੋਰ ਜੰਗ ਖਤਰਾਤਮਕਾ ਮੌਤ ਇਹ ਉਸਦੇ ਚਾਉ ਸਨ ਅਸੀਂ ਉਹਦੀਆਂ ਗੱਲਾਂ ਕਰਦੇ ਆਂ ਚੰਡੀਗੜਾ ਅਪੜ ਗਏ ਉਸ ਬੀਬੀ ਬਾਰੇ ਸੁਣ ਕੇ ਮੇਰੇ ਦਿਲ ਉਤੇ ਡੂੰਗਾ ਪ੍ਰਭਾਵ ਪਿਆ ਉਹਦੀ ਸਾਂਵਲੀ ਪਤਲੀ ਜਹੀ ਬਣਤਰ ਨਾਲ ਉਹਦਾ ਬੱਚਾ ਮੇਰੀ ਯਾਦ ਵਿੱਚ ਵਸ ਗਏ ਦੇਖੋ ਜ਼ੁਲਮ ਅਤੇ ਮੌਤ ਨੇ ਇੱਕ ਸਧਾਰਨ ਜਹੀ ਬੀਬੀ ਨੂੰ ਕਿਹੋ ਜਹੀ ਸਖਸ਼ੀਅਤ ਤੇ ਸ਼ਕਤੀ ਵਿੱਚ ਤਬਦੀਲ ਕਰ ਦਿੱਤਾ ਸਟੇਟ ਅਤੇ ਹਿੰਦੂ ਫਾਸੀਵਾਦੀਆਂ ਦੀ ਬਰਬਰਤਾ ਅਤੇ ਨਰਦਈਪਣੇ ਨੇ ਲੋਕਾਈ ਦੇ ਕਿੱਡੇ ਵੱਡੇ ਹਿੱਸੇ ਤੋਂ ਪਹਿਲਾਂ ਉਹਨਾਂ ਦੇ ਪਿਆਰਿਆਂ ਨੂੰ ਖੋਇਆ ਤੇ ਫਿਰ ਉਹਨਾਂ ਕੋਲੋਂ ਜੀਵਨ ਦਾ ਚਾਹ ਵੀ ਖੋ ਲਿਆ ਇੱਕ ਸਭਕ ਸੁਸ਼ੀਲ ਜਿਹੀ ਕੁੜੀ ਨੂੰ ਮੌਤ ਦਾ ਹੀ ਰੂਪ ਦੇ ਦਿੱਤਾ ਉਸ ਤੋਂ ਬਾਅਦ ਮੈਂ ਉਸ ਬੀਬੀ ਬਾਰੇ ਕਦੇ ਨਹੀਂ ਸੁਣਿਆ ਸਮੇਂ ਨਾਲ ਮੇਰੇ ਨਾਲ ਦੇ ਤਿੰਨੇ ਸਿੰਘ ਵੀ ਗੁਰੂ ਨੂੰ ਪਿਆਰੇ ਹੋ ਗਏ ਅਤੇ ਬੀਬੀ ਦੇ ਸੰਪਰਕ ਵਾਲੇ ਸਿੰਘ ਵੀ ਅੱਗੇ ਦੁਰਗੇ ਪਤਾ ਨਹੀਂ ਉਹ ਬੀਬੀ ਨਾਲ ਹੋਇਆ ਹੋ ਕੀ ਹੋਇਆ ਹੋਵੇਗਾ ਉਹ ਕਿਸੇ ਧਮਾਕੇ ਵਿੱਚ ਹੀ ਮਾਰੀ ਗਈ ਹੋਵੇਗੀ ਜਾਂ ਪੁਲਿਸ ਨੇ ਉਸ ਨੂੰ ਫੜ ਕੇ ਅਤਿਆਜਮ ਤਰੀਕੇ ਨਾਲ ਮਾਰਿਆ ਹੋਵੇਗਾ ਕਿਉਂਕਿ ਪੁਲਿਸ ਵਾਲੇ ਉਸ ਤੋਂ ਬਹੁਤ ਔਕੇ ਸਨ ਤੇ ਉਸ ਨੂੰ ਬਹੁਤ ਲੱਭ ਰਹੇ ਸਨ ਜਾਂ ਫਿਰ ਉਹ ਆਪਣੀ ਇੱਛਾ ਅਨੁਸਾਰ ਆਪਣੇ ਦੁਸ਼ਮਣਾਂ ਨੂੰ ਨਾਲ ਲੈ ਕੇ ਉੱਡ ਗਈ ਹੋਵੇਗੀ ਇਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕਿ ਕੁਝ ਹੋਰ ਵੀ ਹੋ ਸਕਦਾ ਹੈ ਕਿਉਂਕਿ ਉਸ ਦੀ ਅਵਸਥਾ ਮੁਤਾਬਕ ਆਮ ਜ਼ਿੰਦਗੀ ਵਿੱਚ ਉਸ ਦੀ